ਪੰਜਾਬ ਦੇ ਸਾਬਕਾ ਮੁੱਖ ਮੰਤਰੀ Captain Amrinder Singh ਦੇ ਇੱਕ ਟਵੀਟ ਨੇ ਤਹਿਲਕਾ ਮਚਾ ਦਿੱਤਾ ਹੈ। ਦਰਅਸਲ Captain Amrinder Singh ਨੇ Majthia ਦੇ ਹੱਕ ਵਿੱਚ ਪੋਸਟ ਪਾਈ ਸੀ, ਜਿਸ ਤੋਂ ਬਾਅਦ ਇਸ ਤੇ ਰਾਜਨੀਤਿਕ ਹਲਕਿਆਂ ਦੇ ਵਿੱਚ ਚਰਚਾ ਤੇਜ਼ ਹੋ ਗਈ ਹੈ। Captain Amrinder Singh ਨੇ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਭਗਵੰਤ ਮਾਨ ਸਰਕਾਰ ਦੀ ਕਾਰਵਾਈ ਤੇ ਸਵਾਲ ਚੁੱਕੇ ਸਨ ਤੇ ਕਿਹਾ ਸੀ ਕਿ ਲੋਕਾਂ ਨੂੰ ਬਿਨਾਂ ਵਜ੍ਹਾ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ, ਜੋ ਆਲੋਚਨਾ ਕਰਦੇ ਨੇ ਉਹਨਾਂ ਨੂੰ ਘਰਾਂ ਵਿੱਚ ਬੰਦ ਕੀਤਾ ਜਾ ਰਿਹਾ। ਜਿਸ ਤੋਂ ਬਾਅਦ ਆਪ ਨੇਤਾ ਨੀਲ ਗਰਗ ਨੇ Captain Amrinder Singh ਤੇ ਨਿਸ਼ਾਨਾ ਸਾਧਿਆ ਹੈ ਤੇ ਦੂਜੇ ਪਾਸੇ ਉਹਨਾਂ ਨੇ Captain Amrinder Singh ਦੀ ਇਸ ਕਾਰਵਾਈ ਤੇ ਵੀ ਸਵਾਲ ਚੁੱਕੇ ਨੇ ਤੇ ਬਲਤੇਜ ਪੰਨੂ ਨੇ ਵੀ ਸਵਾਲ ਚੁੱਕੇ ਨੇ। ਉਹਨਾਂ ਦਾ ਕਹਿਣਾ ਸੀ ਕਿ ਪਹਿਲੇ ਲੋਕਾਂ ਨੂੰ ਸ਼ੱਕ ਸੀ ਤੇ ਹੁਣ ਸਾਬਿਤ ਕਰ ਦਿੱਤਾ ਕਿ ਸਰਕਾਰ ਚਾਚੇ ਭਤੀਜੇ ਦੀ ਸੀ।
ਅ ਦੇਖੋ, ਅੱਜ ਜਿਸ ਤਰੀਕੇ ਦੇ ਨਾਲ Captain Amrinder Singh ਨੇ ਆਪਣੇ ਫੇਸਬੁੱਕ ਪੇਜ ਦੇ ਉੱਤੇ Majthia ਸਾਹਿਬ ਦੀ ਹਮਾਇਤ ਦੇ ਵਿੱਚ ਪੋਸਟ ਪਾਈ ਹੈ ਤੇ ਕਿਹਾ ਹੈ ਕਿ ਆਮ ਆਦਮੀ ਪਾਰਟੀ ਨੇ ਉਹਨਾਂ ਦੀ ਗਲਤ ਗ੍ਰਿਫਤਾਰੀ ਕੀਤੀ ਆ, ਤੇ ਮੈਨੂੰ ਲੱਗਦਾ ਇਹਦੇ ਨਾਲ ਬਿੱਲੀ ਨਹੀਂ ਬਲਕਿ ਬਿੱਲਾ ਹੀ ਥੈਲਿਓਂ ਬਾਹਰ ਆ ਗਿਆ ਹੈਗਾ। ਮਤਲਬ ਜੱਗ ਜਾਣਦਾ ਹੈਗਾ, ਖਾਸ ਕਰਕੇ ਉਹ ਸ਼ਖਸ ਜਿਸ ਨੇ ਬਠਿੰਡੇ ਦੀ ਧਰਤੀ ਦੇ ਉੱਤੇ ਖੜ ਕੇ ਇੱਕ ਸਿੱਖ ਹੁੰਦਿਆਂ ਹੋਇਆਂ ਗੁਟਕਾ ਸਾਹਿਬ ਦੀ ਸਹੁੰ ਚੁੱਕੀ ਔਰ ਵਾਅਦਾ ਕੀਤਾ ਲੋਕਾਂ ਦੇ ਨਾਲ ਕਿ ਮੈਂ ਚਾਰ ਹਫ਼ਤਿਆਂ ਦੇ ਵਿੱਚ ਪੰਜਾਬ ਚੋਂ ਨਸ਼ੇ ਖਤਮ ਕਰ ਦਿਆਂਗਾ। ਨਸ਼ੇ ਤੇ ਖਤਮ ਨਹੀਂ ਕੀਤੇ, ਬਲ ਪੰਜਾਬ ਨੂੰ ਜਿਹੜਾ ਬਰਬਾਦੀ ਦੇ ਕਿਨਾਰੇ ਦੇ ਉੱਤੇ ਜ਼ਰੂਰ ਲਿਆ ਖੜਾ ਕੀਤਾ। ਆਵਾਜ਼ਾਂ ਵੀ ਉੱਠਦੀਆਂ ਰਹੀਆਂ, ਉਸ ਵਕਤ ਵੀ ਲੋਕ ਕਹਿੰਦੇ ਸੀ ਕਿ ਇਹ ਚਾਚੇ ਭਤੀਜੇ ਦੀ ਜਿਹੜੀ ਸਰਕਾਰ ਚੱਲ ਰਹੀ ਹੈ। ਅੱਜ ਉਹੀ ਚੀਜ਼ ਜਿਹੜਾ ਹੈ Captain Amrinder Singh ਨੇ ਆਪਣੀ ਪੋਸਟ ਦੇ ਦੁਆਰਾ ਫਿਰ ਇੱਕ ਵਾਰੀ ਸਿੱਧ ਕਰ ਦਿੱਤਾ ਹੈਗਾ। ਇਹ ਤੋਂ ਇੱਕ ਗੱਲ ਤੇ ਬੜੀ ਕਲੀਅਰ ਹੈਗੀ ਹੈ, ਤੇ ਭਾਵੇਂ ਹੋਵੇ ਅਕਾਲੀ ਦਲ, ਭਾਵੇਂ ਹੋਵੇ ਬੀਜੇਪੀ ਤੇ ਭਾਵੇਂ ਹੋਵੇ ਕਾਂਗਰਸ, ਇਹਨਾਂ ਨੇ ਹਮੇਸ਼ਾ ਹੀ ਜਿਹੜਾ ਹੈਗਾ ਡਰੱਗ ਤਸਕਰੀ ਨੂੰ ਸ਼ੈਲਟਰ ਕੀਤਾ ਆ, ਉਸ ਨੂੰ ਪੁਸ਼ਤ ਪਨਾਹੀ ਦਿੱਤੀ ਹੈਗੀ ਹੈ, ਕਦੇ ਉਸ ਨੂੰ ਖਤਮ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਇਹ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਭਗਵੰਤ ਮਾਨ ਦੀ ਸਰਕਾਰ ਹੈ, ਜਿਸ ਨੇ ਲਗਾਤਾਰ ਨਸ਼ਿਆਂ ਦੇ ਵਿਰੁੱਧ ਜਿਹੜਾ ਯੁੱਧ ਛੇੜਿਆ ਹੋਇਆ ਔਰ ਜਿੱਥੇ ਡਰੱਗ ਤਸਕਰਾਂ ਨੂੰ ਫੜਿਆ ਹੈਗਾ, ਡਰੱਗ ਮਨੀ ਫੜੀ ਹੈਗੀ ਹੈ ਔਰ ਭੱਜਦੇ ਹੋਏ ਡਰੱਗ ਤਸਕਰਾਂ ਦੇ ਜਿੱਥੇ ਇਨਕਾਊਂਟਰ ਕੀਤੇ ਆ, ਉੱਥੇ ਇਸ ਦੇ ਨਾਲ ਸਪਲਾਈ ਚੇਨ ਟੁੱਟੀ ਹੈ ਔਰ ਦੂਸਰੇ ਬੰਨੇ ਲੋਕਾਂ ਨੂੰ ਲਾਮਬੰਦ ਕੀਤਾ ਔਰ ਤੀਸਰੇ ਬੰਨੇ ਜਿਹੜਾ ਹੈਗਾ ਸਾਡੇ ਜਿਹੜੇ ਡੀ ਐਡਿਕਸ਼ਨ ਸੈਂਟਰ ਹੈਗੇ ਆ, ਰੀਹੈਬਿਲਿਟੇਸ਼ਨ ਸੈਂਟਰ ਹੈਗੇ ਆ, ਉਹਨਾਂ ਨੂੰ ਇੰਪਰੂਵ ਕੀਤਾ ਹੈਗਾ। ਸੋ Captain Amrinder Singh ਦਾ ਇਹ ਕਹਿਣਾ ਕਿਤੇ ਨਾ ਕਿਤੇ ਬੀਜੇਪੀ ਦੀ ਜਿਹੜੀ ਮਾਨਸਿਕਤਾ ਹੈਗੀ ਹੈ, ਜਿਹੜੀ ਦਿਖਾਵਾ ਤੇ ਇਹ ਕਰਦੀ ਹੈ ਕਿ ਨਸ਼ਿਆਂ ਦੇ ਖਿਲਾਫ ਲੜਾਈ ਲੜਨੀ ਹੈ, ਪਰ ਹੋ ਇਸ ਦੇ ਬਿਲਕੁਲ ਉਲਟ ਰਿਹਾ ਹੈਗਾ। ਤੇ Captain Amrinder Singh ਨੂੰ ਬਲਕਿ ਸਮੁੱਚੀ ਬੀਜੇਪੀ ਨੂੰ Captain Amrinder Singh ਦੀ ਜਿਹੜੀ ਪੋਸਟ ਹੈ ਉਸ ਦੇ ਉੱਤੇ ਆਪਣੀ ਸਫਾਈ ਦੇਣੀ ਚਾਹੀਦੀ ਹੈ।
Captain Amrinder Singh ਹੋਰਾਂ ਨੇ ਇੱਕ ਸੋਸ਼ਲ ਮੀਡੀਆ ਦੇ ਉੱਤੇ ਬਿਆਨ ਦਿੱਤਾ ਕਿ ਬਿਕਰਮ ਸਿੰਘ Majthia ਹੋਰਾਂ ਦੇ ਉੱਤੇ ਕੇਸ ਗਲਤ ਹੋਇਆ, ਸਰਕਾਰ ਧੱਕਾ ਕਰ ਰਹੀ ਹੈ। ਵੈਸੇ ਪਿਛਲੇ ਦਿਨਾਂ ਤੋਂ ਜੋ ਕੁਝ ਚਾਚੇ ਭਤੀਜੇ ਦੀ ਸਰਕਾਰ ਦੇ ਬਾਰੇ ਕਿਹਾ ਜਾਂਦਾ ਸੀਗਾ, ਧੰਨਵਾਦ ਤੁਹਾਡਾ Captain Amrinder Singh ਜੀ, ਤੁਸੀਂ ਗੱਲ ਬਿਲਕੁਲ ਕਲੀਅਰ ਕਰ ਦਿੱਤੀ ਹੈ ਕਿ ਲੋਕਾਂ ਨੂੰ ਅਜੇ ਤੱਕ ਕਿਤੇ ਨਾ ਕਿਤੇ ਮਾੜਾ ਮੋਟਾ ਡਾਊਟ ਸੀਗਾ ਕਿ ਸ਼ਾਇਦ ਇਦਾਂ ਨਹੀਂਗਾ, ਪਰ ਇਦਾਂ ਹੀ ਸੀਗਾ। ਤਾਂ ਹੀ ਤੁਸੀਂ ਗੁਟਕਾ ਸਾਹਿਬ ਦੀ ਸਹੁੰ ਚੁੱਕ ਕੇ ਡਰੱਗ ਵਾਲੇ ਮਾਮਲਿਆਂ ਦੇ ਵਿੱਚ ਕੀਤਾ ਕੁਛ ਨਹੀਂ, ਕਿਉਂਕਿ ਜਿਹੜੀ ਤੁਹਾਡੀ ਚਾਚੇ ਭਤੀਜੇ ਦੀ ਸਾਂਝ ਸੀ ਉਹ ਅਸਲ ਦੇ ਵਿੱਚ ਆਹੀ ਸੀ ਜਿਹੜੀ ਤੁਸੀਂ ਹੁਣ ਸਾਹਮਣੇ ਆ ਕੇ ਜਿਹੜੀ ਉਹ ਕਹਿ ਦਿੱਤੀ ਹੈ। ਪਰ Captain Amrinder Singh ਜੀ, ਮੈਂ ਇੱਕੋ ਗੱਲ ਜਿਹੜੀ ਇਸ ਮਾਮਲੇ ਤੇ ਕਹਿਣੀ ਚਾਹੁੰਦਾ ਕਿ ਇਸ ਵੇਲੇ ਸਰਕਾਰ ਆਮ ਆਦਮੀ ਪਾਰਟੀ ਦੀ ਆ, ਆਮ ਲੋਕਾਂ ਦੀ ਸਰਕਾਰ ਹੈ। ਇਹਨੂੰ ਕੋਈ ਵਿਦੇਸ਼ੀ ਜਿਹੜਾ ਵਿਅਕਤੀ ਆ ਉਹ ਸਰਕਾਰੀ ਕੋਠੀਆਂ ਦੇ ਵਿੱਚ ਰਹਿ ਕੇ ਨਹੀਂ ਚਲਾ ਰਿਹਾ। ਮੇਰਾ ਖਿਆਲ ਸਮਝ ਹੀ ਗਏ ਹੋਵੋਗੇ। ਤੋ ਚਾਚੇ ਭਤੀਜੇ ਦੀ ਸਰਕਾਰ ਜਿਹੜੀ ਸੀ ਉਹਦਾ ਬਹੁਤ ਦੇਰ ਪਹਿਲਾਂ ਭੋਗ ਪੈ ਚੁੱਕਿਆ ਹੋਇਆ। ਆਮ ਆਦਮੀ ਪਾਰਟੀ ਦੀ ਸਰਕਾਰ ਨਾ ਕਿਸੇ ਨਾਲ ਧੱਕਾ ਕਰਦੀ ਹੈ ਤੇ ਨਾ ਧੱਕਾ ਜਿਹੜਾ ਉਹ ਜਰਦੀ ਹੈ।